ਇਹ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਕੱਲ੍ਹ ਵੀ ਆਪਾਂ CASO ਆਪਰੇਸ਼ਨ ਕੀਤਾ ਸੀ ਲਮੀਨੀ ਦੇ ਏਰੀਏ 'ਚ, ਤੇ ਉਹਦੇ ਬਾਅਦ ਆਪਾਂ ਸ਼ਹਿਰ ਦੇ ਅਲੱਗ-ਅਲੱਗ ਏਰੀਆਜ਼ 'ਚ ਜਿਹੜੀ ਚੈਕਿੰਗ ਵੀ ਕੀਤੀ ਸੀ। ਉਹਦੇ ਬਾਅਦ ਤਿੰਨ ਮੁਕੱਦਮੇ ਆਪਾਂ ਦਰਜ ਵੀ ਕੀਤੇ ਸੀ ਐਕਸਾਈਜ਼ ਦੇ ਸਿਟੀ ਦੇ ਏਰੀਏ 'ਚ। ਅੱਜ, ਸੌਰੀ, ਫੇਰ ਆਪਾਂ ਇੱਕ CASO ਆਪਰੇਸ਼ਨ ਰੇਲਵੇ ਸਟੇਸ਼ਨ ਤੇ ਕਰ ਰਹੇ ਹਾਂ। ਮੇਰੇ ਨਾਲ SHO division number 1 ਵੀ ਇੱਥੇ ਸ਼ਾਮਲ ਹੈ ਇਸ ਪੂਰੀ ਇਹ 'ਚ, ਨਾਲ ਚੌਂਕੀ ਇੰਚਾਰਜ ਬੱਸ ਸਟੈਂਡ ਵੀ ਹੈ। ਤੇ ਅੱਜ ਆਪਾਂ ਬੱਸ ਸਟੈਂਡ ਵੀ ਕੀਤਾ ਹੈ ਤੇ ਅੱਜ ਰੇਲਵੇ ਸਟੇਸ਼ਨ ਵੀ ਚੈੱਕ ਕੀਤਾ। ਇਸੇ ਤਰੀਕੇ ਨਾਲ ਪਠਾਨਕੋਟ ਦੇ ਅਲੱਗ-ਅਲੱਗ ਏਰੀਆ 'ਚ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਤੇ CASO ਆਪਰੇਸ਼ਨ ਦਾ ਮੇਨ ਏਮ ਇਹੀ ਹੈ ਕਿ ਵੀ ਕਿਤੇ ਵੀ ਕੋਈ ਡਰੱਗਸ ਜਾਂ ਨਾਰਕੋਟਿਕਸ ਅਗਰ ਕਿਤੇ ਕੋਈ ਵੇਚ ਰਿਹਾ ਹੈ ਜਾਂ ਕੋਈ ਸ਼ੱਕੀ ਸਾਨੂੰ ਬੰਦਾ ਇਸ ਤਰ੍ਹਾਂ ਦਾ ਲੱਭ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਲੱਭ ਰਿਹਾ, ਉਹਨੂੰ ਪੁੱਛਗਿੱਛ ਕਰੀਏ, ਉਹਦੀ ਚੈਕਿੰਗ ਕਰੀਏ ਤੇ ਅਗਰ ਕੋਈ ਇਤਰਾਜ਼ਯੋਗ ਚੀਜ਼ ਮਿਲਦੀ ਹੈ, ਉੱਤੇ ਆਪਾਂ ਬਣਦਾ ਜਿਹੜਾ ਮੁਕੱਦਮਾ ਉਹ ਦਰਜ ਕਰੀਏ। ਤੇ ਇਸੇ ਦੇ ਮੱਦੇਨਜ਼ਰ ਇਹ ਪੂਰੇ ਡਿਸਟ੍ਰਿਕਟ 'ਚ ਜਿਹੜਾ CASO ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਤੇ ਚੱਲ ਰਿਹਾ ਤੇ ਅੱਜ ਆਪਾਂ ਇੱਥੇ ਜਿਹੜੀ ਹੈ ਰੇਲਵੇ ਸਟੇਸ਼ਨ ਤੇ ਇਹਦੀ ਜਿਹੜੀ ਚੈਕਿੰਗ ਕੀਤੀ। ਇਨਪੁਟ ਕੋਈ ਖਾਸ ਨਹੀਂ ਹੈ। ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਡਰੱਗਸ ਦਾ ਜਿਹੜਾ ਇਸ਼ੂ ਕਾਫੀ ਜਿਹੜਾ ਉਹ ਚੱਲਿਆ ਮੀਡੀਆ 'ਚ ਵੀ, ਅਦਰਵਾਈਜ਼ ਵੀ, ਤੇ ਇੱਕ ਕੌਸ਼ਨ ਦੇ ਤੌਰ ਤੇ ਆਪਾਂ ਬੇਸਿਕਲੀ ਇਹ ਕਰ ਰਹੇ ਹਾਂ ਤੇ ਅਦਰਵਾਈਜ਼ ਅੱਗੇ ਵੀ ਆਪਾਂ ਕਰਨਾ ਹੈ। ਤੇ ਵੈਸੇ ਪਠਾਨਕੋਟ ਸਾਡਾ ਮੋਸਟਲੀ ਇਸ ਲਿਹਾਜ਼ ਤੋਂ ਪੀਸਫੁਲ ਹੈ ਤੇ ਪੁਲਿਸ ਕਾਫੀ ਪ੍ਰੋਐਕਟਿਵਲੀ ਇਹ 'ਚ ਕੰਮ ਕਰ ਰਹੀ ਹੈ। ਮਾਨਯੋਗ SSP ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਇਹ 'ਚ ਖੁਦ ਇਨਵੋਲਵ ਰਹਿੰਦੇ ਆ ਇਸ ਟਾਈਪ ਦੇ ਆਪਰੇਸ਼ਨਸ 'ਚ, ਤੇ ਉਹਨਾਂ ਦੀ ਡਾਇਰੈਕਸ਼ਨਸ ਤੇ ਜਿਹੜਾ ਉਹ ਇਸ ਤਰੀਕੇ ਦੇ ਆਪਰੇਸ਼ਨਸ ਆਪਾਂ ਡਿਸਟ੍ਰਿਕਟ 'ਚ ਕਰ ਰਹੇ ਹਾਂ।
ਨਾਲ ਲੱਗਦੀ ਤੇ ਜਿਹੜੀ ਪਠਾਨਕੋਟ ਵਿੱਚ
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ J&K 'ਚ ਰੀਸੈਂਟਲੀ ਮਲਟੀਪਲ ਟੈਰਰਿਸਟ ਅਟੈਕ ਹੋਏ ਆ, ਖਾਸ ਕਰ ਪੁੰਛ, ਰਜੌਰੀ ਤੇ ਅਖਨੂਰ ਤੇ ਥੱਲੇ ਵਾਲਾ ਜੰਮੂ ਵਾਲਾ ਏਰੀਆ, ਜਿਹੜਾ ਆਪਣਾ ਏਰੀਆ ਚਨਾਬ ਦੇ ਨਾਲ ਲੱਗਦਾ, ਇਹਨੂੰ ਆਪਾਂ ਕਹਿ ਸਕਦੇ ਹਾਂ, ਇਹ ਵਾਲਾ ਏਰੀਆ ਜਿਹੜਾ ਕਾਫੀ ਹੌਟ ਰਿਹਾ ਪਿਛਲੇ ਕੁਝ ਟਾਈਮ ਤੋਂ, ਖਾਸ ਕਰ ਡਿਸਟ੍ਰਿਕਟ ਰਜੌਰੀ ਤੇ ਉਹਦਾ ਥੱਲੇ ਵਾਲਾ ਏਰੀਆ। ਤੇ ਕੁਝ ਦਿਨਾਂ ਪਹਿਲੇ ਹੀ ਜਿਹੜਾ ਕਿ ਵੀ ਇੱਥੇ ਜਿਸ ਦਿਨ ਰਿਜ਼ਲਟ ਆਏ ਸੀ ਇਲੈਕਸ਼ਨ ਦੇ ਸੈਂਟਰਲ ਜਿਹੜੇ ਆਪਣੀ ਪਾਰਲੀਮੈਂਟ ਦੇ ਹੋਏ ਸੀ, ਉਸ ਦਿਨ ਵੀ ਟੈਰਰਿਸਟ ਅਟੈਕ ਇੱਕ ਹੋ ਗਿਆ ਸੀ। ਤੇ ਇਸ ਲਈ ਇਹ ਬੜਾ ਹੀ ਸੀਰੀਅਸ ਮੁੱਦਾ ਹੈ, ਕਿਉਂਕਿ ਪਠਾਨਕੋਟ ਜਿਹੜਾ ਉਹ J&K ਨਾਲ ਟੱਚ ਕਰਦਾ, ਖਾਸ ਕਰ ਜਿਹੜਾ ਨਦਰਨ ਪਾਰਟ ਹੈ ਪਠਾਨਕੋਟ ਦਾ। ਆਪਾਂ ਬਮਿਆਲ ਤੋਂ ਚੱਲੀਏ ਤੇ ਆ ਕੇ ਮਾਧਾਪੁਰ ਤੋਂ ਅੱਗੇ ਜਾ ਕੇ ਉੱਪਰ ਧਾਰ ਤੱਕ ਜਾਈਏ ਤੇ ਕਾਫੀ ਏਰੀਆ ਜਿਹੜਾ ਪਠਾਨਕੋਟ ਦਾ ਉਹ J&K state ਨਾਲ ਟੱਚ ਕਰਦਾ। ਤੇ ਇਸੇ ਲਈ ਸਾਨੂੰ ਇੱਥੇ ਸਤਰਕ ਰਹਿਣ ਦੀ ਲੋੜ ਹੈ। ਤੇ ਆਪਾਂ ਇਸੇ ਕਾਰਨ ਜਿਹੜੀਆਂ ਮਲਟੀਪਲ QRTs, ਜਿਹੜੇ ਸੈਕਿੰਡ ਲਾਈਨ ਡਿਫੈਂਸ ਦੇ ਨਾਕੇ, ਇੰਟਰ ਡਿਸਟ੍ਰਿਕਟ ਨਾਕੇ, ਇੰਟਰ ਡਿਸਟ੍ਰਿਕਟ ਪੈਟਰੋਲਿੰਗ, Joint checking with J&K Police. Otherwise ਇਸ ਤੋਂ ਇਲਾਵਾ ਹੋਰ ਵੀ ਜਿਹੜੀ ਰੇਡਸ ਵਗੈਰਾ ਆਪਾਂ ਬਾਰਡਰ ਦੇ ਏਰੀਏ 'ਚ ਜਿਹੜਾ J&K ਨਾਲ ਲੱਗਦਾ, ਉਹ 'ਚ ਕਰਦੇ ਰਹੀਦਾ, ਤੇ ਤਾਂ ਕਿ ਜਿਹੜਾ ਇਸ ਚੀਜ਼ ਤੋਂ ਆਪਾਂ ਜਿਹੜਾ ਥੋੜਾ ਅਲਰਟ ਵੀ ਰਹਿ ਰਹੇ ਹਾਂ ਤੇ ਨਾਲ ਇਸ ਤਰੀਕੇ ਦਾ ਅਗਰ ਕੋਈ ਹਾਦਸਾ ਪਠਾਨਕੋਟ 'ਚ ਨਾ ਹੋਵੇ, ਇਸੇ ਲਈ ਆਪਾਂ ਇਹ ਜਿਹੜੀ ਸਾਰੀ ਡਰਿਲਸ ਆਪਾਂ ਕਰਦੇ ਰਹੀਦਾ। ਨਹੀਂ, ਹੁਣ ਉਹ ਮੇਰੇ ਇਨਫੋਰਮੇਸ਼ਨ 'ਚ ਆਈ ਸੀ ਗੱਲ ਕਿ ਵੀ ਕੋਈ ਨੋਟ ਮਿਲਿਆ ਉੱਥੋਂ 100 ਰੁਪਏ ਦਾ ਪਾਕਿਸਤਾਨੀ, ਤੇ ਆਪਾਂ ਉਹਦੀ ਜਿਹੜੀ ਆ ਉਹ ਗਹਿਨ ਚੈਕਿੰਗ ਕੀਤੀ ਹੈ, ਉੱਥੇ ਕਰਵਾਈ ਹੈ। ਹੁਣ SHO division number 2 ਵੀ ਉੱਥੇ ਗਏ ਸੀ ਤੇ ਹਾਲੇ ਤੱਕ ਕੋਈ ਆਪਾਂ ਨੂੰ ਕੋਈ ਇਸ ਤਰੀਕੇ ਦੀ ਕੋਈ ਲੀਡ ਨਹੀਂ ਮਿਲੀ ਹੈ। ਬਾਕੀ ਬਰਫਾਨੀ ਮੰਦਿਰ ਇਸ ਤਰ੍ਹਾਂ ਦਾ ਏਰੀਆ ਜਿੱਥੇ ਆਉਂਦੇ ਜਾਂਦੇ ਟੂਰਿਸਟ ਕਾਫੀ ਰੁਕਦੇ ਆ, ਕਾਫੀ ਗੱਡੀਆਂ ਰੁਕਦੀ ਹੈ ਤੇ ਉਹਨੂੰ ਆਪਾਂ ਵੀਡੀਓਜ਼ ਦੀ ਗਹਿਨ ਚੈਕਿੰਗ ਕਰ ਰਹੇ ਹਾਂ ਕਿ ਕੋਈ ਇਸ ਤਰੀਕੇ ਦੀ ਸਾਨੂੰ ਕੋਈ ਸ਼ੱਕੀ ਚੀਜ਼ ਲੱਭ ਜੇ, ਤੇ ਅਦਰਵਾਈਜ਼ ਜੋ ਵੀ ਇਹਦੇ ਉੱਪਰ ਲੇਟੈਸਟ ਅਪਡੇਟ ਹੋਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ। ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ ਵੀ ਉਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਪੁਲਿਸ ਤੇ ਭਰੋਸਾ ਕਰਨ ਕਿ ਪੁਲਿਸ ਉਹਨਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ ਆਪਾਂ ਬਿਲਕੁਲ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਸ਼ਹਿਰ 'ਚ ਨਹੀਂ ਹੋਣ ਦੇਵਾਂਗੇ ਜਿਹੜੀ ਕ੍ਰਿਮੀਨਲ ਨੇਚਰ ਦੀ ਹੈ ਜਾਂ ਜਿਹੜੀ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਦੀ ਹੈ, ਤੇ ਪੰਜਾਬ ਪੁਲਿਸ ਉਹਨਾਂ ਨਾਲ ਹਮੇਸ਼ਾ ਖੜੀ ਹੈ।